ਕਸ਼ਮੀਰ ਸਿੰਘ ਜੀ।
ਕਿੰਨੀ ਸੀ, ਕਿੱਥੇ ਕੁ ਦੁਕਾਨ ਤੁਹਾਡੀ?
ਸਾਡੀ ਆਹ ਆਪਣਾ ਇਹ ਅੱਡੇ ਤੋਂ ਸਿੱਧੀ ਜਿਹੜੀ ਫਤਿਹਗੜ੍ਹ ਜਾਂਦੀ ਵਿੱਚੋਂ ਦੀ।
ਤੇ ਕਿਸ ਤਰ੍ਹਾਂ ਲੱਗੀ ਅੱਗ?
ਪਤਾ ਨਹੀਂ, ਅਚਾਨਕ ਹੀ ਅਸੀਂ ਅੰਦਰ ਬੈਠੇ ਆ ਤੇ ਅਚਾਨਕ ਹੀ ਅੱਗ ਲੱਗ ਗਈ ਤੇ ਉਹ ਬੇਟੀ ਮੇਰੀ ਨੇ ਦੱਸਿਆ, ਪੋਤਰੀ ਮੇਰੀ ਨੇ, ਵੀ ਪਾਪਾ ਅੱਗ ਲੱਗ ਗਈ ਹੈ। ਬਹੁਤ ਭੱਜੇ ਨੱਠੇ, ਲੋਕਾਂ ਨੇ ਬਹੁਤ ਮਦਦ ਕੀਤੀ ਸਾਡੀ ਤੇ ਉਹਦੇ ਸੰਯੋਗ ਨਾਲ ਗੱਡੀਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਈਆਂ। ਗੱਡੀਆਂ ਨੇ ਪੁਲਿਸ ਦੀ ਮਦਦ ਨਾਲ ਮਸਾਂ ਹੀ ਅੱਗ ਤੇ ਕਾਬੂ ਪਾਇਆ ਤੇ ਮੇਰਾ ਲੱਖਾਂ ਦਾ ਸਮਾਨ ਸੜ ਕੇ ਸਵਾਹ ਹੋ ਗਿਆ। ਤੇ ਮੈਨੂੰ ਇਹਦਾ ਮਿਹਰਬਾਨੀ ਕਰਕੇ ਇਹਦਾ ਮੁਆਵਜ਼ਾ ਦਿੱਤਾ ਜਾਵੇ।
ਨਹੀਂ, ਕਿੰਨਾ ਕੁ ਨੁਕਸਾਨ ਹੋਇਆ ਜੀ?
ਲੱਖਾਂ ਰੁਪਈਆਂ ਦਾ ਨੁਕਸਾਨ ਹੋ ਗਿਆ। ਬਹੁਤ ਵੱਡੀ ਦੁਕਾਨ ਸੀ ਕਬਾੜ ਦੀ ਜੀ।
ਤੇ ਫਿਰ ਅੱਗ ਤੇ ਕਾਬੂ ਕਿਸ ਤਰ੍ਹਾਂ ਪਾਇਆ?
ਅੱਗ ਦੇ ਕਾਬੂ ਜੀ ਬਹੁਤ ਲੋਕਾਂ ਨੇ ਮਦਦ ਕੀਤੀ, ਲਾਗੋਂ ਲਾਗੋਂ ਭੱਜ ਕੇ ਆਏ ਤੇ ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਆਣ ਕੇ ਬੁਝਾਈ ਅੱਗ, ਨਾਲ ਪੁਲਿਸ ਦੀ ਮਦਦ ਨਾਲ, ਸੰਯੋਗ ਨਾਲ ਸਾਡਾ ਚਲੋ ਅੱਗ ਤੇ ਕਾਬੂ ਹੋ ਗਿਆ। ਸਾਡਾ ਪਤਾ ਨਹੀਂ ਲੱਗਾ ਕੀ ਚਾਂਸ ਹੋਇਆ ਅੱਗ ਦਾ, ਕੋਈ ਸਮਝ ਨਹੀਂ ਲੱਗੀ।
ਪਤਾ ਲੱਗਾ ਵੀ ਅੱਗ ਕਿਸ ਤਰ੍ਹਾਂ ਲੱਗੀ ਫਿਰ? ਤੁਹਾਨੂੰ ਸ਼ੱਕ ਹੈ ਕਿਸੇ?
ਹਾਂ, ਨਹੀਂ ਜੀ, ਕੋਈ ਸ਼ੱਕ ਨਹੀਂ ਸਾਨੂੰ ਤੇ।
ਤੇ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਕਿ ਕੋਈ ਸਾਨੂੰ ਸਾਨੂੰ ਥੋੜ੍ਹਾ ਬਹੁਤਾ ਸਰਕਾਰ ਵੱਲੋਂ ਦਿੱਤਾ ਜਾਵੇ। ਅਸੀਂ ਗਰੀਬ ਬੰਦੇ ਆ, ਕਬਾੜ ਦੀ ਦੁਕਾਨ ਬਹੁਤ, ਤੁਹਾਨੂੰ ਪਤਾ ਕਬਾੜ ਦਾ ਖਰਚਾ ਬੜਾ ਹੁੰਦਾ।
ਪਹਿਲਾਂ ਵੀ ਸਾਡਾ ਨੁਕਸਾਨ ਹੋ ਗਿਆ ਇਹ ਸਾਰਾ ਅਤੇ ਲੋਹੇ ਵਿੱਚੋਂ ਵੀ ਸਾਨੂੰ ਬੜਾ ਘਾਟਾ ਪੈ ਗਿਆ ਅਤੇ ਆ ਅਚਾਨਕ ਜਿਹੜੀ ਅੱਗ ਲੱਗ ਗਈ ਆ, ਇਹਦੇ ਨਾਲ ਤਾਂ ਸਾਨੂੰ ਜ਼ਿਆਦਾ ਹੀ ਨਾ ਅੱਗ ਆਂਢ ਗੁਆਂਢ ਲਾਗੋਂ ਨਾ ਆਉਂਦਾ ਅਤੇ ਸਾਡਾ ਸਰ ਕੇ ਕੋਈ
ਕਿ ਕਿਸ ਤਰ੍ਹਾਂ ਪਤਾ ਲੱਗੀ, ਕਿਸ ਤਰ੍ਹਾਂ ਅੱਗ ਲੱਗੀ?
ਲੱਗੀ ਕਿੱਦਾਂ, ਅਸੀਂ ਉਤਲੀ ਮੰਜ਼ਿਲ 'ਤੇ ਜਿਹੜਾ ਆ ਮੋਮਬੱਤੀਆਂ ਲਾਈਆਂ ਅਤੇ ਉਹਨਾਂ ਨੂੰ ਅਚਾਨਕ ਧੂੰਆਂ ਨਿਕਲਿਆ ਅਤੇ ਉਹ ਤੋਂ ਸਾਨੂੰ ਪ ਪਤਾ ਲੱਗਾ, ਅਸੀਂ ਆਪਣਾ ਹੱਲਾਸ਼ੇਰੀ ਕੀਤੀ ਆ ਅਤੇ ਅੱਗ 'ਤੇ ਜਿਹੜਾ ਆ ਕ ਕ ਕਾਬੂ ਪਾ ਲਿਆ। ਪਰ ਪਰ ਇਹ ਗੱਲ ਹੈ ਵੀ ਸਾਡਾ ਲੱਖਾਂ ਦਾ ਸੜ ਕੇ ਸਮਾਨ ਸੁਆਹ ਹੋ ਚੁੱਕਿਆ। ਕੁਆੜ ਦੇ ਅੰਦਰ ਪਿੱਤਲ ਹੈਗਾ ਸੀ ਕੁਝ, ਪਿੱਤਲ ਵੀ ਸੜ ਗਿਆ ਅਤੇ ਆਪਣਾ ਪਲਾਸਟਿਕ ਹੀ, ਤਾਂਬੇ ਦੀਆਂ ਤਾਰਾਂ ਸਭ ਸੜ ਕੇ ਤਬਾਹ ਹੋ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਸਿਲਵਰ ਹੀ ਵੀ ਲੱਖਾਂ ਦਾ ਨੁਕਸਾਨ ਹੋ ਗਿਆ ਜੀ ਭਾਜੀ।
ਕਿੰਨਾ ਕੁ ਨੁਕਸਾਨ ਹੋਇਆ? ਕੀ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਕੋਈ ਨਾ ਕੋਈ ਸਾਨੂੰ ਭਾਜੀ ਮਦਦ ਕੀਤੀ।